ਸਤਾਈ ਚ ਕਾਂਗਰਸ ਪਾਰਟੀ ਸਰਕਾਰ ਬਣਾਉਣ ਦੇ ਲਈ ਪੂਰੇ ਪੱਬਾਂ ਭਾਰ ਹੈ। ਕੀ ਹੁਣ ਕਾਂਗਰਸ ਪਾਰਟੀ ਅੰਦਰੋਂ ਗਤੀ ਠੀਕ ਹੈ? ਰਾਣਾ ਗੁਰਜੀਤ ਆਪਣੇ ਪੱਧਰ ਤੇ ਵੱਡੇ ਐਲਾਨ ਕਰ ਰਹੇ ਨੇ, ਰਾਜਾ ਵੜਿੰਗ ਆਪਣੇ ਪੱਧਰ ਤੇ, ਤੇ ਵੱਖ-ਵੱਖ ਲੀਡਰ ਜਿਹੜੇ ਆਪਣੇ ਪੱਧਰ ਤੇ ਜਿਹੜੇ ਦਾਅਵੇ ਠੋਕ ਰਹੇ ਆ। ਸ਼੍ਰੋਮਣੀ akali dal ਤੇ ਬਿਕਰਮ ਮਜੀਠੀਆ ਵੀ ਆਮੋ ਸਾਹਮਣੇ ਹੁੰਦੇ ਨਜ਼ਰ ਆ ਰਹੇ ਨੇ।
ਕੋਈ ਰਾਜਨੀਤਿਕ ਤੌਰ ਤੇ ਕੋਈ ਪ੍ਰੋਬਲਮ ਸਾਹਮਣੇ ਆਉਂਦੀ ਸੀ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਜਿਹੜੇ ਉਹਨਾਂ ਫੈਸਲਾ ਲੈਣਾ। ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਉਹ ਵੀ ਜਦੋਂ ਮਰਜ਼ੀ ਤਬਦੀਲ ਕਰ ਲੈਣ। ਸਾਰੇ ਸਿੱਖ ਜਗਤ ਨੂੰ ਇਕੱਠੇ ਹੋਣਾ ਚਾਹੀਦਾ। ਇਹ ਜਿਹੜੀਆਂ ਮਨਮਾਨੀਆਂ ਨੇ ਰੋਕਣੀਆਂ ਚਾਹੀਦੀਆਂ ਨੇ। ਪਿੱਛੇ ਵੀ ਜੇ ਕਾਂਗਰਸ ਨੂੰ ਨੁਕਸਾਨ ਹੋਇਆ ਸੀ, ਅਲਾਈਨਮੈਂਟ ਆਊਟ ਹੁੰਦਾ ਹੋਇਆ। ਅਸੀਂ ਨਹੀਂ,
ਲੱਗਦਾ ਕਿ ਇਸ ਵਾਰ ਤਾਂ ਨਹੀਂ ਹੋਊਗਾ ਜੀ। ਸੋ ਪਟਿਆਲਾ ਰੋਸ ਰੈਲੀ ਜੋ ਰੱਖੀ ਗਈ ਆ, ਉਸ ਵਿੱਚ ਪ੍ਰਤਾਪ ਸਿੰਘ ਬਾਜਵਾ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਵੀ ਜਿਹੜੀ ਆ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਪਟਿਆਲਾ ਵਿੱਚ ਅੱਜ ਯੂਥ ਕਾਂਗਰਸ ਵੱਲੋਂ ਰੈਲੀ ਕਰਾਈ ਜਾ ਰਹੀ ਹੈ। ਤੇ
ਆਈਡੀ ਥੋੜੀ ਕਰ ਦੋ ਠੀਕ, ਆਈਡੀ ਨੀਚੇ ਕਰ ਦੇ,
ਠੀਕ ਹੈ, ਥੱਲੇ ਕਰ ਲਓ ਯਾਰ ਮਾੜੀ ਜਿਹੀ ਹੋਰ
ਨੀਚੇ ਕਰ ਲੋ ਯਾਰ।
ਨੀਚੇ ਕਰ ਲਓ ਯਾਰ ਥੋੜੇ ਜਿਹਾ ਹੋਰ।
ਕੋਈ ਸਵਾਲ ਸਵੂਲ ਕਰੋਗੇ ਤਾਂ ਮੈਂ ਜਵਾਬ ਦਵਾਂਗਾ ਨਾ।
ਜੀ ਬਾਜਵਾ ਸਾਹਿਬ, ਅੱਜ ਜਿਹੜੀ ਰੈਲੀ ਰੱਖੀ ਗਈ ਹੈ, ਇਸ ਦਾ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਦੇਖੋ, ਰੈਲੀ ਦਾ ਤੇ ਸਾਡੇ ਮੋਹਿਤ ਮਹਿੰਦਰਾ ਜੀ ਨੇ ਜਿਹੜੇ ਪ੍ਰਧਾਨ ਨੇ,
ਭਾਜੀ ਆਈਡੀ ਨੀਚੇ ਕਰੋ, ਆਈਡੀ ਲੁਕ ਜਾਊਗੀ।
ਜੀ
ਉਹਨਾਂ ਨੇ ਆਪਣੇ ਨੌਜਵਾਨ ਸਾਥੀ ਸਾਰੇ ਇਕੱਠੇ ਕੀਤੇ ਨੇ
ਜੀ
ਉਹ ਇਹ ਦੇਖੋ ਰਵੀ ਭਾਜੀ,
ਤੇ ਸੂਬੇ ਦੇ ਵਿੱਚ ਦੋ ਸਾਲ ਬਾਅਦ ਇਲੈਕਸ਼ਨਾਂ ਆਣੀਆਂ ਨੇ, ਉਹਦੇ ਵਾਸਤੇ ਅਸੀਂ ਅੱਜ ਤੋਂ ਹੀ ਤਿਆਰੀ ਕਰ ਰਹੇ ਹਾਂ।
ਜੀ।
ਤੇ ਬਹੁਤ ਮੈਂ ਮੁਬਾਰਕ ਦੇਣਾ ਚਾਹੁੰਦਾ, ਨੌਜਵਾਨਾਂ ਤੋਂ ਬਿਨਾਂ ਚੇਂਜ ਨਹੀਂ ਆ ਸਕਦੀ। ਤੇ ਸੱਤਰ ਫੀਸਦੀ ਹਿੰਦੁਸਤਾਨ ਵੀ ਤੇ ਪੰਜਾਬ ਦੀ ਜਿਹੜਾ ਅਠਾਰਾਂ ਸਾਲ ਤੋਂ ਚਾਲੀ ਸਾਲ ਤੋਂ ਥੱਲੇ ਥੱਲੇ ਵੋਟ ਨੇ, ਤੋ ਇਹਨਾਂ ਨੌਜਵਾਨਾਂ ਨੇ ਹੀ ਪੰਜਾਬ ਦੇ ਵਿੱਚ ਤੇ ਦੇਸ਼ 'ਚ ਇੱਕ ਨਵੀਂ ਕ੍ਰਾਂਤੀ ਲੈ ਕੇ ਆਣੀ ਹੈ। ਸੋ ਬੇਸਿਕ ਪਰਪਸ ਤੇ ਹੈ ਕਿ ਮੋਟੀਵੇਟ ਕਰਕੇ ਨੌਜਵਾਨਾਂ ਨਾਲ ਲਾ।
ਇਹ ਰੋਸ ਰੈਲੀ ਨਾਂ ਰੱਖਿਆ ਗਿਆ ਹੈ, ਪਰ ਤੁਸੀਂ ਕਹਿ ਰਹੇ ਹੋ ਕਿ ਸਤਾਈ ਦਾ ਇਲੈਕਸ਼ਨ ਆ ਰਿਹਾ, ਉਹਦੇ ਲਈ ਵੀ ਤਿਆਰੀ ਹੈ, ਪਰ ਇਸ ਤਰੀਕੇ ਨਾਲ ਕੀ ਰੋਸ ਜਤਾਇਆ ਜਾ ਰਿਹਾ ਜੀ?
ਦੇਖੋ, ਹਰ ਇਸ਼ੂ, ਬੇਰੁਜ਼ਗਾਰੀ ਦਾ ਇਸ਼ੂ ਹੈ, ਉਹਦੇ ਵਿੱਚ ਨਸ਼ਿਆਂ ਦਾ ਇਸ਼ੂ ਹੈ, ਲਾਅ ਐਂਡ ਆਰਡਰ the issue ਹੈ, ਨੌਜਵਾਨਾਂ ਦਾ ਇਹੀ ਇਸ਼ੂ ਹੈ ਕਿ ਪੰਜਾਬ ਦੇ ਵਿੱਚ
ਜੀ
ਇਹ ਭਾਜੀ ਆਈਡੀ ਲੁਕ ਰਹੀ ਹੈ।
ਇਹੀ ਤੁਹਾਨੂੰ ਯਾਦ ਹੋਏਗਾ bhagwant mann ਜੀ ਨੇ ਕਿਹਾ ਸੀ ਅਸੀਂ ਰਿਵਰਸ ਮਾਈਗ੍ਰੇਸ਼ਨ ਬਾਹਰਲੇ ਦੇਸ਼ਾਂ ਤੋਂ ਕਰਾਵਾਂਗੇ, ਤੇ ਰਿਵਰਸ ਮਾਈਗ੍ਰੇਸ਼ਨ ਤੋਂ ਹੋਈ ਨਹੀਂ, ਉਹ ਤੇ ਧੱਕੇ ਨਾਲ ਬਾਹਰ ਘੱਲੋਂ ਸਾਡੇ ਬੱਚੇ ਘੱਲ ਦਿੱਤੇ ਨੇ। ਜਿਸ ਢੰਗ ਨਾਲ ਬੱਚੇ ਆਏ, ਬਦਕਿਸਮਤੀ ਦੀ ਗੱਲ ਹੈ, ਨਾ ਸਾਡੇ ਪ੍ਰਧਾਨ ਮੰਤਰੀ ਨੇ ਨਾ ਸਾਡੇ ਪ੍ਰਧਾਨ ਮੰਤਰੀ ਨੇ ਜਿਹੜੇ ਬੇਇੱਜ਼ਤ ਕਰਕੇ ਬੱਚੇ ਘੱਲੇ ਨੇ, ਉੱਥੇ ਪ੍ਰੈਜ਼ੀਡੈਂਟ ਟਰੰਪ ਦੇ ਕੋਲ ਸਨ ਅਮਰੀਕਾ 'ਚ, ਇਤਰਾਜ਼ ਕਰਨਾ ਚਾਹੀਦਾ ਸੀ।
ਜੀ ਹੂੰ ਜੀ
ਨਾ ਅਸੀਂ ਬੱਚਿਆਂ ਨੂੰ ਸਾਂਭਿਆ। ਭਗਵੰਤ ਮਾਨ ਜੀ ਗਏ ਨੇ ਏਅਰਪੋਰਟ ਤੇ, ਅਸੀਂ ਉਹਨਾਂ ਨੂੰ ਪਹਿਲੇ ਕਿਹਾ ਕਿ ਏਅਰਪੋਰਟ ਤੇ ਜੇ ਚੱਲਿਓ ਕੋਈ ਰੀਹੈਬਿਲਿਟੇਸ਼ਨ ਪ੍ਰੋਗਰਾਮ ਤੇ ਦਿਓ।
ਰਵੀ ਭਾਜੀ ਆਈਡੀ ਨਹੀਂ ਦਿਖ ਰਹੀ ਮੇਰੀ।
ਫਿਰ ਜਿਹੜੇ ਏਜੰਟਸ ਨੇ ਕਰੋੜਾਂ ਰੁਪਏ ਕਮਾਏ ਨੇ, ਉਹਨਾਂ ਨੂੰ ਟੋਟਲੀ ਗਨਮੈਨ ਪੰਜਾਬ ਪੁਲਿਸ ਨੇ ਦਿੱਤੇ, ਦੋ ਨੰਬਰ ਦੇ ਕੰਮ ਕਰਦੇ ਨੇ, ਉਹਨਾਂ ਕੋਲ ਘੱਟ ਤੋਂ ਘੱਟ ਇਹਨਾਂ ਦੀ ਰਿਕਵਰੀ ਤੇ ਕਰਾ ਕੇ ਦਿਓ। ਜਿਹੜੇ ਬੱਚੇ ਨੇ ਜ਼ਮੀਨ ਵੇਚਤੀ, ਘਰ ਵੇਚਤੇ, ਰਿਸ਼ਤੇਦਾਰਾਂ ਕੋਲ ਪੈਸੇ ਇਕੱਠੇ ਕਰ ਲਏ, ਮਿਨੀਮਮ ਉਹਨਾਂ ਬੱਚਿਆਂ ਨੂੰ ਉਹਨਾਂ ਦਾ ਜਿਹੜਾ ਬਣਦਾ ਹੋਇਆ ਹੱਕ ਹੈ ਉਹ ਤੇ ਦਵਾਇਆ ਜਾਏ। ਇਹ ਸਾਰੇ ਮਸਲੇ ਅੱਜ ਨੌਜਵਾਨ ਬੱਚਿਆਂ ਨਾਲ ਡਿਸਕਸ ਕਰਾਂਗੇ। ਨਾਲ ਅਸੀਂ ਇਹ ਵੀ ਚਾਹੁੰਦੇ ਹਾਂ ਕਿ ਤਗੜੇ ਹੋ ਕੇ।
ਇੱਕ ਬਾਜਵਾ ਸਾਹਿਬ, ਜਿਹੜਾ ਨਸ਼ੇ ਦੇ ਖਿਲਾਫ ਐਕਸ਼ਨ ਹੋ ਰਹੇ ਨੇ, ਉਹਨੂੰ ਕਿਵੇਂ ਦੇਖਦੇ ਹੋ ਜੀ?
ਦੇਖੋ, ਮੇਰੀ ਇੱਕੋ ਗੱਲ ਹੈ ਕਿ ਤਿੰਨ ਸਾਲ ਕੇਜਰੀਵਾਲ ਸਾਹਿਬ ਤੇ ਭਗਵੰਤ ਜੀ ਕੀ ਕਰਦੇ ਰਹੇ, ਨੰਬਰ ਇੱਕ। ਨੰਬਰ ਦੋ, ਤੁਸੀਂ ਕਿਹਾ ਪੰਜਾਬ ਨਸ਼ਾ ਮੁਕਤ ਕਰਨਾ। ਸਾਡਾ ਪਹਿਲਾ ਸਵਾਲ ਹੈ ਕਿ ਤੁਸੀਂ ਆਪਣੇ ਮੁੱਖ ਮੰਤਰੀ ਨੂੰ ਹੀ ਨਸ਼ਾ ਮੁਕਤ ਨਹੀਂ ਕਰ ਸਕੇ, ਕਿਸ ਕਿਸਮ ਦੀ ਮੂਵਮੈਂਟ ਹੈ? ਤੀਸਰਾ ਸਾਡਾ ਸਵਾਲ ਇਹ ਹੈ, ਜਿਹੜੇ ਤੁਸੀਂ ਲੋਕਾਂ ਦੇ ਘਰ ਢਾਹ ਰਹੇ ਹੋ ਨਸ਼ੇ ਵੇਚਣ ਵਾਲੇ, ਅਸੀਂ ਇਸ ਮੁਹਿੰਮ ਦੇ ਨਾਲ, ਬਟ ਪਹਿਲੇ ਸਾਨੂੰ ਜਵਾਬ ਦਿਓ ਕਿ ਇੱਕ ਤੁਹਾਡਾ ਏਆਈਜੀ ਤੁਸੀਂ ਨੌਕਰੀ ਤੋਂ ਕੱਢਿਆ ਦੋ ਸਾਲ ਦਾ, ਉਹ ਭਗੌੜਾ ਹੋ ਗਿਆ, ਤੁਹਾਡੇ ਤੁਹਾਡੇ ਕਾਬੂ 'ਚ ਨਹੀਂ ਚੜਿਆ। ਇੱਕ ਡੀਐਸਪੀ ਹੁਣੇ ਕੱਢਿਆ ਜਿਹਨੇ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਾਈ ਸੀ, ਉਹ ਵੀ ਭਗੌੜਾ ਹੋ ਗਿਆ। ਤੁਸੀਂ ਉਹਨਾਂ ਦੇ ਘਰ ਵੀ ਆਏ ਨੇ, ਪਹਿਲੇ ਉਹਨਾਂ ਦੇ ਘਰ ਤੇ ਢਾਓ। ਮੱਛੀਆਂ ਦੇ ਘਰ ਢਾਹਣ ਨੂੰ ਮਗਰਮੱਛਾਂ ਦੇ ਢਾਓ ਤੇ ਉਹਦਾ ਮੈਸੇਜ ਆਏਗਾ। ਐਂਡ ਇਹਦੇ ਵਿੱਚ ਇੱਕ ਇਹ ਵੀ ਗੱਲ ਬੜੀ ਕਲੀਅਰ ਹੈ, ਸਾਡਾ ਇਹ ਬਕਾਇਦਾ ਤੌਰ ਚਾਰਜ ਹੈ ਕਿ ਜੋ ਕੁਝ ਪੰਜਾਬ 'ਚ ਹੋ ਰਿਹਾ, ਇਹ ਸਾਰਾ ਕੁਝ ਪੰਜਾਬ ਪੁਲਿਸ ਦੀ ਮਿਲੀ ਭੁਗਤ ਨਾਲ ਹੋ ਰਿਹਾ, ਭਾਵੇਂ ਫਿਰੌਤੀਆਂ ਦਾ ਕੰਮ ਹੈ, ਭਾਵੇਂ ਡਰੱਗਸ ਦਾ ਕੰਮ। ਤੇ ਉਹ ਦੱਸੋ ਉਹਨਾਂ ਤੇ ਐਕਸ਼ਨ ਕੀ ਲੈ ਰਹੇ ਹੋ ਤੁਸੀਂ?
ਇੱਕ ਸ਼੍ਰੋਮਣੀ akali dal ਦੇ ਹਾਲਾਤਾਂ ਨੂੰ ਕਿਵੇਂ ਦੇਖਦੇ ਹੋ?
ਅ, ਬਾਜਵਾ ਸਾਹਿਬ ਅ, ਬਾਜਵਾ ਸਾਹਿਬ, ਬਾਜਵਾ ਸਾਹਿਬ, ਅ, ਦਿੱਲੀ ਦੇ ਵਿੱਚ ਬੀਜੇਪੀ ਆਂਦੇ ਹੀ ਮਹਿਲਾ ਨੂੰ ਪੱਚੀ ਸੌ ਰੁਪਇਆ ਦੇਣ ਦਾ ਵਾਅਦਾ ਜਿਹੜਾ ਕੱਲ ਤੋਂ ਸ਼ੁਰੂ ਕਰ ਰਹੀ ਹੈ, ਕਿਵੇਂ ਦੇਖਦੇ ਹੋ ਜੀ?
ਸ਼੍ਰੋਮਣੀ akali dal ਤੇ ਬਿਕਰਮ ਮਜੀਠੀਆ ਆਮੋ ਸਾਹਮਣੇ ਆਉਂਦੇ ਨਜ਼ਰ ਆ ਰਹੇ ਨੇ।
ਵੇਖੋ, ਸਾਰਿਆਂ ਨੂੰ ਪਹਿਲਾਂ ਅਸੀਂ ਮੈਂ ਕੱਲ੍ਹ ਵੀ ਬਿਆਨ ਦਿੱਤਾ ਸੀ ਕਿ ਕੇਜਰੀਵਾਲ ਸਾਹਿਬ, ਤੁਸੀਂ ਪੰਜਾਬ ਦੀਆਂ ਵੋਟਰ, ਸਾਡੀਆਂ ਜਿਹੜੀਆਂ ਨੌਜਵਾਨ ਬੱਚੀਆਂ ਨੇ, ਸਾਡੀਆਂ ਭੈਣਾਂ ਨੇ, ਸਾਡੀਆਂ ਮਾਤਾਵਾਂ ਨੇ, ਤੁਸੀਂ ਇਸ ਗੱਲ ਦਾ ਵੋਟ ਲੈ ਕੇ ਗਵਰਨਮੈਂਟ ਚ ਆਏ, ਤੁਸੀਂ ਫਾਰਮ ਭਰਾਏ, ਤੁਸੀਂ ਐਡਰੈਸਸ ਲਏ, ਬੜਾ ਕੁਝ ਇੱਥੇ ਕੀਤਾ ਤੇ ਇਹ ਗੱਲ ਕਹੀ ਕਿ ਮਾਰਚ ਦੇ ਮਹੀਨੇ ਵਿੱਚ ਬਾਈ ਚ ਗਵਰਨਮੈਂਟ ਆਈ ਤੇ ਅਪ੍ਰੈਲ ਦੇ ਮਹੀਨੇ ਦੇ ਪਹਿਲੇ ਹਫਤੇ 'ਚ ਹੀ ਅਸੀਂ ਹਜ਼ਾਰ ਰੁਪਈਆ ਦਾਂਗੇ। ਹੁਣ ਤੁਸੀਂ ਵੇਖੋ, ਐਸ ਸਤਾਰਾਂ ਮਾਰਚ ਨੂੰ ਤਿੰਨ ਸਾਲ ਪੂਰੇ ਹੋਣੇ ਨੇ, ਅੱਜ ਤੋਂ ਪੰਜ ਛੇ ਦਿਨਾਂ ਤੱਕ ਤੁਸੀਂ ਇੱਕ ਰੁਪਈਆ ਨਹੀਂ ਕਿਸੇ ਨੂੰ ਦਿੱਤਾ। ਜਦੋਂ ਪਾਰਲੀਮੈਂਟ ਦੇ ਵਿੱਚ ਇਹੀ ਅਸੀਂ ਇਸ਼ੂ ਚੁੱਕਿਆ ਤੇ ਕਹਿਣ ਲੱਗੇ ਸਾਡੇ ਕੋਲ ਗੁਸਤਾਖੀ ਹੋ ਗਈ ਹੈ, ਬਟ ਅਸੀਂ ਮਹੀਨੇ ਇੱਕ ਅੱਧੇ ਚ ਹੁਣ ਹਜ਼ਾਰ ਦੀ ਜਗ੍ਹਾ ਗਿਆਰਾਂ ਸੌ ਦਿਆ ਕਰਾਂਗੇ। ਪਾਰਲੀਮੈਂਟ ਦੀ ਇਲੈਕਸ਼ਨ ਓਵਰ ਹੋਈ ਨੂੰ ਸੱਤ ਮਹੀਨੇ ਹੋ ਗਏ, ਅੱਠਵਾਂ ਮਹੀਨਾ ਹੋ ਗਿਆ, ਫਿਰ ਕੋਈ ਚਾ ਨਾਮੋ ਨਿਸ਼ਾਨ ਨਹੀਂ। ਅੱਜ ਕੇਜਰੀਵਾਲ ਸਾਹਿਬ ਉੱਥੇ ਆਪਣੇ ਬੈਠੇ ਨੇ ਉੱਥੇ ਵਿਪਾਸਨਾ ਤੇ ਹੁਸ਼ਿਆਰਪੁਰ ਆਏ, ਤਾਂ ਜਵਾਬ ਦੇਣ ਸਾਰੀਆਂ ਗੱਲਾਂ ਦਾ। ਚਾਰ ਮਹੀਨਿਆਂ 'ਚ ਕਿਹਾ ਸੀ ਡਰੱਗ ਦੂਰ ਕਰ ਦਾਂਗੇ, ਉਹਦਾ ਕੋਈ ਨਾਮੋ ਨਿਸ਼ਾਨ ਨਹੀਂ।
ਜੋ ਜੋ ਇਸ ਟਾਈਮ ਚੀਫ ਮਿਨਿਸਟਰ ਰੋਜ਼ ਦੇ ਰੋਜ਼ ਕੰਮ ਕਰ ਰਿਹਾ, ਹੁਸ਼ਿਆਰਪੁਰ ਦੇ ਰੈਸਟ ਹਾਊਸ ਦੇ ਵਿੱਚ ਜੋ ਸ਼ਰਮਨਾਕ ਘਟਨਾ ਹੋਈ ਹੈ, ਅਜੇ ਤੱਕ ਉਹਦੀ ਕੋਈ ਇਨਕੁਆਇਰੀ ਨਹੀਂ।
ਇੱਕ akali dal ਨੂੰ ਕਿਵੇਂ ਦੇਖਦੇ ਆ, akali dal ਨੂੰ ਕਿਵੇਂ ਦੇਖ ਰਹੇ ਹੋ ਕਿ ਅੱਜ ਸ਼੍ਰੋਮਣੀ akali dal ਤੇ ਬਿਕਰਮ ਮਜੀਠੀਆ ਵੀ ਆਮੋ ਸਾਹਮਣੇ ਹੁੰਦੇ ਨਜ਼ਰ ਆ ਰਹੇ ਨੇ?
ਬਾਜਵਾ ਸਾਹਿਬ, ਵੱਡੀ ਬਗਾਵਤ ਦੇਖਣ ਨੂੰ ਮਿਲਦੀ ਹੈ ਵੱਡੀ akali dal ਨੂੰ।
ਦੇਖੋ, ਮੈਨੂੰ ਕਿਸੇ ਦੇ ਆਹਮਣੇ ਸਾਹਮਣੇ ਦਾ ਤਾਂ ਪਤਾ ਨਹੀਂ, ਸਾਨੂੰ ਇਸ ਗੱਲ ਦਾ ਐਜ਼ ਅ ਸਿੱਖ ਸਾਨੂੰ ਬਹੁਤ ਭਾਰੀ ਅਫਸੋਸ ਇਸ ਗੱਲ ਕਿ ਤੁਸੀਂ ਇੱਕ ਸਾਰਿਆਂ ਨਾਲੋਂ ਵੱਡਾ ਤਖਤ ਜਿਹੜਾ ਸੀ, ਜਦੋਂ ਵੀ ਸਿੱਖ ਕੌਮ ਨੂੰ ਕੋਈ ਰਾਜਨੀਤਿਕ ਤੌਰ ਤੇ ਕੋਈ ਪ੍ਰੋਬਲਮ ਸਾਹਮਣੇ ਆਉਂਦੀ ਸੀ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਜਿਹੜੇ ਉਹਨਾਂ ਫੈਸਲਾ ਲੈਣਾ ਹੁੰਦਾ ਸੀ, ਤੇ ਹੁਣ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਉਹ ਵੀ ਜਦੋਂ ਮਰਜ਼ੀ ਤਬਦੀਲ ਕਰ ਲੈਣ, ਜਿਹੜੇ ਮਰਜ਼ੀ ਤਖਤ ਦੇ ਜਥੇਦਾਰ ਤਬਦੀਲ ਕਰ ਲੈਣ। ਸੋ ਇੱਕ it is just like chief justice ਨੂੰ ਸਰਕਾਰਾਂ ਜਦੋਂ ਆਪ ਤਬਦੀਲ ਕਰਨ ਲੱਗ ਪੈਂਦੀਆਂ ਨੇ ਤੇ ਫਿਰ ਉਹਦਾ ਮਤਲਬ ਹੋਇਆ ਕਿ ਸਾਡੇ ਰਿਲੀਜੀਅਸ ਅਫੇਅਰਸ, ਸਾਡੇ ਧਾਰਮਿਕ ਇਸ਼ੂਜ਼ 'ਚ ਵੀ ਜੇ ਇਹਨਾਂ ਲੋਕਾਂ ਨੇ ਜਿਨ੍ਹਾਂ ਨੇ ਪਹਿਲੇ ਪੰਜਾਬ ਦਾ ਬੇੜਾ ਬਹਾਇਆ, ਭਾਵੇਂ ਬਰਗਾੜੀ ਬਹਿਬਲ ਕਲਾਂ ਦੀ ਗੱਲ ਕਰੀਏ, ਜਿਨ੍ਹਾਂ ਖੁਦ ਤਸਲੀਮ ਕੀਤਾ ਕਿ ਅਸੀਂ ਐਡੇ ਵੱਡੇ ਕੁਕਰਮ ਅਸੀਂ ਆਪ ਕੀਤੇ ਨੇ, ਹੁਣ ਉਹ ਜੇ ਇਹੀ ਫੈਸਲੇ ਕਰਨ ਲੱਗ ਪਏ ਤੇ ਫਿਰ ਸਾਡਾ ਸਾਡੇ ਜਿਹੜਾ ਧਰਮ ਹੈ ਕਿਹੜੇ ਪਾਸੇ ਜਾ ਰਿਹਾ। ਇਹ ਸਿੱਖ ਭਾਈਚਾਰੇ ਵਾਸਤੇ ਇੱਕ ਬਹੁਤ ਵੱਡੀ, ਮੈਂ ਸਮਝਦਾ, ਇਹ ਖਤਰੇ ਦੀ ਘੰਟੀ ਹੈ। ਸਾਰੇ ਸਿੱਖ ਜਗਤ ਨੂੰ ਇਕੱਠੇ ਹੋਣਾ ਚਾਹੀਦਾ। ਇਹ ਜਿਹੜੀਆਂ ਮਨਮਾਨੀਆਂ ਨੇ ਰੋਕਣੀਆਂ ਚਾਹੀਦੀਆਂ ਨੇ, ਅਦਰਵਾਈਜ਼ ਅਸੀਂ ਆਪਣਾ ਪੋਲੀਟੀਕਲ ਤੇ ਰਿਲੀਜੀਅਸ ਸਿਗਨੀਫੀਕੈਂਸ ਲੂਜ਼ ਕਰ ਜਾਵਾਂਗੇ।
ਇੱਕ ਸਤਾਈ ਚ ਕਾਂਗਰਸ ਪਾਰਟੀ ਸਰਕਾਰ ਬਣਾਉਣ ਦੇ ਲਈ ਪੂਰੇ ਪੱਬਾਂ ਭਾਰ ਹੈ। ਕੀ ਹੁਣ ਕਾਂਗਰਸ ਪਾਰਟੀ ਅੰਦਰੋਂ ਗਤੀ ਠੀਕ ਹੈ? ਕਿਉਂਕਿ ਰਾਣਾ ਗੁਰਜੀਤ ਆਪਣੇ ਪੱਧਰ ਤੇ ਵੱਡੇ ਐਲਾਨ ਕਰ ਰਹੇ ਨੇ, ਰਾਜਾ ਵੜਿੰਗ ਆਪਣੇ ਪੱਧਰ ਤੇ, ਤੇ ਵੱਖ-ਵੱਖ ਲੀਡਰ ਜਿਹੜੇ ਆਪਣੇ ਪੱਧਰ ਤੇ ਜਿਹੜੇ ਦਾਅਵੇ ਠੋਕ ਰਹੇ ਆ।
ਸਾਰੇ ਇਕੱਠੇ ਨੇ ਜੀ। ਰਾਜਾ ਵੜਿੰਗ ਜੀ ਆਪਣਾ ਕੰਮ ਐਜ਼ ਅ ਪੀਸੀਸੀ ਪ੍ਰਧਾਨ ਕਰ ਰਹੇ, ਮੈਂ ਆਪਣਾ ਕੰਮ as a CLP leader ਕਰ ਰਿਹਾ। ਸਾਨੂੰ ਬਕਾਇਦਾ ਤੌਰ ਉਤੋਂ ਇਹ ਗੱਲ ਕਹਿ ਕੇ ਘੱਲੀ ਹੈ ਕਿ ਦੋਨੋਂ ਜਾਣੇ ਇਕੱਠੇ ਅਲਾਈਨਮੈਂਟ ਹੋਣੀ ਚਾਹੀਦੀ। ਗੱਡੀ ਦੀ ਜੇ ਅਲਾਈਨਮੈਂਟ ਹੀ ਆਊਟ ਹੋਏ, ਸਾਰੋਂ ਚੰਗੀ ਗੱਡੀ ਵੀ ਰੱਖ ਲਓ। ਪਿੱਛੇ ਵੀ ਜੇ ਕਾਂਗਰਸ ਨੂੰ ਨੁਕਸਾਨ ਹੋਇਆ ਸੀ, ਅਲਾਈਨਮੈਂਟ ਆਊਟ ਹੁੰਦਾ ਹੋਇਆ ਸੀ। ਤੋ ਅਸੀਂ ਨਹੀਂ ਨਹੀਂ, ਬਿਲਕੁਲ ਨਹੀਂ ਹੋਏਗਾ, ਬਿਲਕੁਲ ਨਹੀਂ ਹੋਏਗਾ।
ਕੀ ਲੱਗਦਾ ਕਿ ਇਸ ਵਾਰ ਤਾਂ ਨਹੀਂ ਹੋਊਗਾ ਜੀ?
ਸਾਰੇ ਇਕੱਠੇ ਚੱਲਾਂਗੇ। ਤੋ ਇਸ ਗੱਲ ਸਾਨੂੰ ਪੂਰਨ ਫੇਥ ਹੈ, ਜਿੱਥੇ ਕੋਈ ਛੋਟੇ ਮੋਟੇ ਡਿਫਰੈਂਸਸ ਨੇ ਉਹ ਅਸੀਂ ਬੈਠ ਕੇ ਸਾਰੇ ਡਿਫਰੈਂਸਸ ਵੀ ਦੂਰ ਕਰਾਂਗੇ। ਸੋ ਇਸ ਗੱਲ ਕਾਰਨ ਇਕੱਠੇ ਹੋ ਕੇ ਚੱਲਾਂਗੇ। ਅੱਜ ਪੰਜਾਬ ਨੂੰ ਵੱਡੀ ਲੋੜ ਹੈ ਕਾਂਗਰਸ ਦੀ
ਠੀਕ ਹੈ ਜੀ,
ਬਾਜਵਾ ਸਾਹਿਬ, ਜਿਹੜੇ ਕਾਂਗਰਸ ਛੱਡ ਕੇ ਗਏ ਆ, ਵਾਪਸ ਆਣਾ ਚਾਹਣ ਤਾਂ ਉਹਨਾਂ ਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਵਾਪਸ ਲਿਆ ਜਾਏਗਾ?
ਲੀਡਰਸ਼ਿਪ। ਦੇਖੋ, ਇਹ ਤੇ ਜਿਹੜੀ ਪੋਲੀਟੀਕਲ ਅਫੇਅਰਸ ਕਮੇਟੀ ਹੈ ਕਾਂਗਰਸ ਦੀ, ਉਹ ਮਿਲ ਰਹੀ ਹੈ ਚੰਦ ਦਿਨਾਂ ਦੇ ਵਿੱਚ, ਇਹਦੇ ਬਾਰੇ ਵੀ ਚਰਚਾ ਉੱਥੇ ਕੀਤੀ ਜਾਏਗੀ।
ਠੀਕ ਹੈ ਜੀ।
Thank you.
ਸੋ ਆਜੋ। ਸੋ ਇਹ ਸਨ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ, ਜੋ ਕਿ ਰੋਸ ਰੈਲੀ 'ਚ ਜਿਹੜੇ ਆ ਪਹੁੰਚੇ ਨੇ ਤੇ ਵੱਡਾ ਦਾਅਵਾ ਉਹਨਾਂ ਵੱਲੋਂ ਠੋਕਿਆ ਗਿਆ ਹੈ ਕਿ ਕਾਂਗਰਸ ਪਾਰਟੀ ਵਿੱਚ ਅੰਦਰੂਨੀ ਜਿਹੜੀ ਆ ਖਿੱਚੋਤਾਣ ਉਹ ਬਿਲਕੁਲ ਸਹੀ ਆ, ਪਰ ਉਹ ਕਿੰਨੀ ਕੁ ਹੈ ਉਹ ਤੁਸੀਂ ਦੇਖ ਸਕਦੇ ਹੋ। ਅੱਜ ਵੀ ਤੁਸੀਂ ਦੇਖ ਸਕਦੇ ਹੋ ਪ੍ਰੋਗਰਾਮ ਵਿੱਚ ਬਹੁਤ ਸਾਰੇ ਜਿਹੜੇ ਲੀਡਰ ਨੇ, ਵੱਡੇ ਲੀਡਰ, ਉਹਨਾਂ ਦੀਆਂ ਤਸਵੀਰਾਂ ਤੱਕ ਜਿਹੜੀਆਂ ਗਾਇਬ ਨੇ। ਤੇ ਇੱਥੇ ਕੀ ਜਿਹੜਾ ਕਾਂਗਰਸ ਪਾਰਟੀ ਦਾ ਹਰਾਰੀ ਆ, ਇਹ ਕਿਤੇ ਨਾ ਕਿਤੇ ਆਉਣ ਵਾਲੇ ਸਮੇਂ 'ਚ ਆਪ ਹੀ ਸਾਰਾ ਕੁਝ ਪਤਾ ਲੱਗੇਗਾ। ਪਰ ਉੱਥੇ ਇੱਕ ਵੱਡੀ ਗੱਲ ਇਹ ਵੀ ਦੇਖਣ ਨੂੰ ਆਈ ਹੈ ਕਿ ਨਾਮ ਰੱਖਿਆ ਗਿਆ ਰੈਲੀ ਦਾ ਰੋਸ ਰੈਲੀ, ਪਰ ਇਕੱਠ ਕਰਕੇ ਕਿਤੇ ਨਾ ਕਿਤੇ ਨਿਸ਼ਾਨਾ ਜਿਹੜਾ ਉਹ ਸਤਾਈ ਦਾ ਸਾਧਿਆ ਜਾ ਰਿਹਾ, ਜੋ ਕਿ ਖੁਦ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਹੈ ਕਿ ਸਤਾਈ ਦੇ ਲਈ ਜਿਹੜਾ ਯੂਥ ਤਿਆਰ ਕਰ ਰਹੇ ਆ। ਪਰ ਗੱਲ ਇਹ ਹੈ ਕਿ ਲੋਕ ਜਿਹੜੇ ਆ ਵੱਡੇ ਪੱਧਰ ਤੇ ਜਿਹੜੇ ਆ ਸੜਕਾਂ ਤੇ ਉਤਰੇ ਹੋਏ ਨੇ, ਕਿਸਾਨਾਂ ਦੀ ਗੱਲ ਕਰ ਲਓ ਭਾਵੇਂ ਕਿਸੇ ਦੀ ਵੀ, ਆਪਣੇ ਪੱਧਰ ਤੇ ਜਿਹੜੇ ਆ ਰੋਸ ਪ੍ਰਦਰਸ਼ਨ ਤਾਂ ਕਰਦੇ ਨਜ਼ਰ ਆ ਰਹੇ ਨੇ, ਪਰ ਕਾਂਗਰਸ ਪਾਰਟੀ ਵਿਰੋਧੀ ਧਿਰ ਨੇ ਵਿਰੋਧੀ ਧਿਰ ਕਿੱਥੇ ਖੜੀ ਆ, ਤੁਸੀਂ ਆਪ ਖੁਦ ਸੋਚ ਸਕਦੇ ਹੋ। ਸੋ ਰੋਸ ਰੈਲੀ ਦਾ ਕੀ ਅਸਰ ਹੋਏਗਾ, ਸਰਕਾਰ ਜਾਗੇਗੀ ਜਾਂ ਫਿਰ ਕਾਂਗਰਸ ਪਾਰਟੀ ਆਪਣੇ ਹੀ ਲੀਡਰਾਂ ਨੂੰ ਜਿਹੜੀ ਆ ਤਵੱਜੋ ਦੇਣ ਦੀ ਕੋਸ਼ਿਸ਼ ਕਰ ਰਹੀ ਆ, ਇਹ ਖੁਦ ਜਿਹੜਾ ਆਪਣੇ ਆਪ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਵੀਡੀਓ ਜਰਨਲਿਸਟ ਅਤੁਲ ਵਰਮਾ ਨਾਲ ਸਤਨਾਮ ਸਿੰਘ ਬਠੋਈ, ਐਨਆਰਆਈ ਟੀਵੀ।